ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਕੱਟੀਆਂ ਵਿਖਾਉਣੀਆਂ, ਦੁੱਧ ਵਾਲੇ ਦੰਦਾਂ 'ਚ ਖੀਰੀਆਂ ਕੱਟੀਆਂ, ਵਜਨ ਵਜਨ ਚੰਗੇ ਆ, ਬਾਡੀ ਸਟਰਕਚਰ ਸੋਹਣੇ ਆ, ਲੰਮੀਆਂ ਬੂਥੀਆਂ ਦੀਆਂ ਤੁਸੀਂ ਵੇਖ ਹੀ ਰਹੇ ਆ ਸਕਰੀਨ ਤੇ। ਇਹ ਤਿੰਨ ਨਗ ਸੇਲ ਹੈ, ਭਾ ਜਮਾਂ ਜਾਇਜ਼, ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਕੱਟੀਆਂ। ਜੇ ਕੋਈ ਭੈਣ ਭਰਾ ਕੱਟੀਆਂ ਸਾਂਭਣ ਨੂੰ ਲੈਣ ਦਾ ਚਾਹਵਾਨ ਹੋਵੇ ਤੇ ਬੇਫਿਕਰ ਹੋ ਕੇ ਫੋਨ ਲਾ ਲੇ, ਜਮਾਂ ਜਾਇਜ਼ ਜੀ ਕੀਮਤ ਦੀਆਂ ਤਿੰਨ ਸੋਹਣੀਆਂ ਕੱਟੀਆਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ,
ਨਾਂ ਕੁਲਜੀਤ ਸਿੰਘ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਇੱਕ ਚੁਤਾਲੀ ਇਕਿਆਲੀ ਛੇ ਪਚਾਸੀ ਜੀ।
ਤਿੰਨ ਕੱਟੀਆਂ ਬਾਈ, ਇਹ ਤੋਂ ਸ਼ੁਰੂ ਕਰ ਲਈਏ।
ਹਾਂਜੀ, ਤਿੰਨ ਕੱਟੀਆਂ। ਹਾਂਜੀ, ਇਹ ਵੀਰੇ ਹੈ ਤਾਂ ਨੀਲੀ ਰਾਵੀ ਚ, ਜੇ ਆਪਾਂ ਕਹਿ ਦਈਏ ਸਾਰੇ ਕਰੈਕਟਰ ਉਹ ਤਾਂ ਨਹੀਂ ਪੂਰੇ ਕਰਦੀ, ਆਪਾਂ ਨੇ ਝੂਠ ਬੋਲਣਾ, ਪਰ ਹਾਂ ਅੱਧਿਓ ਜ਼ਿਆਦੇ ਆ।
ਹੂੰ ਹੂੰ ਅੱਧਿਓਂ ਜ਼ਿਆਦੇ ਆ,
ਬਾਕੀ ਜਿਹੜੀਆਂ ਕੱਟੀਆਂ ਆਪਣੇ ਕੱਟਿਆਂ ਵਾਲਿਆਂ ਦੇ ਭਾਈ ਹੋਣਗੀਆਂ, ਕੱਟੀਆਂ ਤੇ ਕਿਸੇ ਦੇ ਫੋਟ ਨਹੀਂ, ਕਿਸੇ ਦੇ ਛਾਂਗ ਨਹੀਂ, ਪੂਰੀਆਂ ਸ਼ੌਕੀਨ ਆ। ਇੱਕੋ ਹੀ ਘਰੋਂ ਹੀ ਲਈਆਂ ਤਿੰਨੇ, ਇੱਕੋ ਹੀ ਘਰੋਂ ਲਈਆਂ ਤਿੰਨੇ।
ਇੱਕੇ ਕਰੋ।
ਬਾਕੀ ਆ ਤੁਸੀਂ ਦੇਖ ਲਓ, ਤਿੰਨੇ ਹੀ ਕੁੰਡੀਆਂ ਬੰਨ੍ਹਦੀਆਂ, ਉਹ ਆਹ ਮੋੜੀ ਜਾਂਦੀ ਆ, ਉਹ ਪੂਰੀ ਕਰ ਗਈ ਆ।
ਹੂੰ ਆ ਉਹ ਜਮਾਂ ਹੀ ਮੁੜ ਗਈ ਉਹਦਾ।
ਹਾਂ, ਉਹ ਉਹ ਡੇਢ ਕੁ ਸਾਲ ਦੀ ਆ, ਜਾਣੀ ਦੀ ਆ ਸਵਾ ਕੁ ਸਾਲ ਦੀ ਆ, ਆਹ ਇੱਕ ਸਾਲ ਕੁ ਦੀ ਇਹ ਆ ਜੀ।
ਠੀਕ ਹੈ, ਠੀਕ ਹੈ,
ਤਿੰਨੇ ਖੀਰੀਆਂ ਜੀ।
ਸਹੀ ਆ।
ਹਾਂਜੀ,
ਦੋਸਤੋ, ਤਿੰਨੇ ਖੀਰੀਆਂ ਕੱਟੀਆਂ ਇੱਕੋ ਘਰੋਂ ਬਾਈ ਕਹਿੰਦਾ ਲਈਆਂ, ਤਿੰਨਾਂ ਦੇ ਕੋਈ ਫੋਟ ਛਾਂਗ ਨਹੀਂ।
ਕਿਸੇ ਦੇ ਵੀ ਦੇਖ ਆ ਪਤਾ ਹੀ ਲੱਗਣਾ ਤਾਂ ਬਈ।
ਹਾਂ, ਉਹੀ ਭੈਣ ਭਰਾ ਸੰਪਰਕ ਕਰੇ ਜਿਹਨੇ ਕੱਟੀਆਂ ਸਾਂਭਣੀਆਂ।
ਹਾਂ ਹਾਂ,
ਆਪਾਂ ਬਾਈ ਕਹਿੰਦਾ ਕੱਟਿਆਂ ਵਾਲੇ ਭਾਅ ਹੀ ਦੇ ਦੇਣੀਆਂ, ਜਮਾਂ ਜਾਇਜ਼ ਭਾਅ 'ਚ। ਇੱਕੋ ਘਰੋਂ ਤਿੰਨ ਲਈਆਂ ਤੇ ਭਾਵੇਂ ਕੋਈ ਇੱਕੋ ਘਰ ਦਾ ਬੰਦਾ ਹੀ ਲੈ ਜੇ।
ਬਾਕੀ ਤੋਰ ਕੇ ਦਿਖਾਉਣ ਦੀ ਵੀ ਕੋਈ ਗੱਲ ਨਹੀਂ ਬਾਈ ਯਾਰ, ਜੇ ਕਿਤੇ ਕੋਈ ਲੰਗ ਮਾਰਦੀ ਆ ਆਪਦਾ ਘਰੇ ਮੰਗਾ ਲਵੇ, ਉੱਥੇ ਵੇਖ ਕੇ ਤਸੱਲੀ ਨਾਲ ਪੈਸੇ ਦੇ ਦੇ ਆਪ।
ਹਾਂ ਹਾਂ ਹੂੰ ਆ ਇਹ ਕਿਹੜਾ ਕੋਈ ਤਿਆਰ ਝੋਟੀਆਂ ਜਿਹੜੇ ਲੇਵੇ ਵੇਖਣੇ ਇਹਨਾਂ ਦੇ।
ਹਾਂ ਹਾਂ, ਜਾਂ ਕੋਈ ਥਾਕ ਕੇ ਹਾਂ ਲੇਵੇ ਵੇਖਣੇ ਆ, ਜਾਂ ਕੋਈ ਕੋਈ ਮਾੜਾ ਮੋਟਾ ਕੋਈ ਲੱਤ 'ਚ ਪ੍ਰੋਬਲਮ ਜਾਂ ਹੋਰ ਕੋਈ ਆ, ਆਪਦੀ ਘਰੇ ਮੰਗਾ ਲੈਣ।
ਹੂੰ
ਜਾਇਜ਼ ਰੇਟ ਆ ਜੀ। ਇਹ ਕੱਟੀ ਦਾ ਦੇਣ ਲੈਣ ਵਾਲਾ ਇਦੋਂ ਨਾ ਕੋਈ ਘਟਾਵੇ, ਇਹਦਾ ਦੇਣ ਲੈਣ ਵਾਲਾ ਹੈਗਾ ਜੀ ਇੱਕੀ ਹਜ਼ਾਰ ਰੁਪਈਆ।
ਇੱਕੀ ਦੀ
ਮੈਂ ਕਹਿੰਦਾ ਜਮਾਂ ਹੀ ਇਸੇ ਭਾਅ ਦੀ ਇੱਕੀ ਹਜ਼ਾਰ ਰੁਪਈਏ ਦੀ ਦੇਣ ਲੈਣ ਵਾਲਾ ਰੇਟ ਆ ਜੀ।
ਸਹੀ ਆ,
ਇਹਦਾ ਦੇਣ ਲੈਣ ਵਾਲਾ ਵੀਹ ਹਜ਼ਾਰ ਰੁਪਈਆ ਜੀ।
ਠੀਕ ਹੈ।
ਆਹ ਦੇਖ ਲਓ ਕਿੱਡੀ ਝੋਟੀ ਹੈ, ਕੱਟੇ ਵਾਲਿਆਂ ਦੀ ਵੀ ਇੰਨੇ ਦੀ, ਪਰ ਆਪਾਂ ਗਿਣਨਾ ਨਹੀਂ ਕਰਮ ਵਾਲੀ ਨੂੰ, ਨਾ ਵੇਚਣੀਆਂ ਹੀ ਉਹਨਾਂ ਨੂੰ।
ਹਾਂ ਹਾਂ,
ਆਹ ਦੇਣ ਲੈਣਾ ਹੈਗਾ ਜੀ ਸਤਾਈ ਹਜ਼ਾਰ ਰੁਪਈਆ। ਦੇਖ ਲਓ ਕਿੱਡੀ ਸੋਹਣੀ ਝੋਟੀ।
ਇਹ ਸਤਾਈ ਦੀ, ਇਹ ਬਾਹਲੀ ਸੁਨੱਖੀ ਇਹਦਾ।
ਹਾਂ ਦੇਖ ਲਓ ਜੀ, ਕੋਈ ਥਾਣ ਦੀ ਨਹੀਂ, ਕੋਈ ਲੇਵੇ ਦੀ ਨਹੀਂ ਪ੍ਰੋਬਲਮ।
ਹੂੰ ਹਾਂ, ਬਾਕੀ ਆਏ ਨਹੀਂਗਾ ਕਿ ਮਰੀਆਂ ਹੰਬੀਆਂ ਜੀਆਂ।
ਹਾਂ, ਸਾਰੀਆਂ ਇੱਕੋ ਜਿਹੀਆਂ ਜੀ, ਕੋਈ ਨਹੀਂ ਭੋਰਾ ਵੀ ਕੋਈ ਫਿੱਕੀ ਨਹੀਂ ਗੀ।
ਹਾਂ ਹਾਂ, ਕੋਈ ਫਿੱਕੀਆਂ ਨਹੀਂ, ਰਾਜੀ ਕੱਟੀਆਂ ਆ। ਸਤਾਈ ਹਜ਼ਾਰ ਦੀ ਦੇ ਦੇਣੀ ਆ, ਤਿਆਰ ਹੋਈਆਂ ਸਵਾ ਸਵਾ ਲੱਖ ਦੀਆਂ ਝੋਟੀਆਂ ਇਹ।
ਹਾਂਜੀ। ਹੂੰ
ਤੇ ਅੱਜ ਮੁੱਲ ਕੁਛ ਵੀ ਨਹੀਂ, ਜੇ ਕੋਈ ਭੈਣ ਭਰਾ ਤਿੰਨੇ ਕੱਟੀਆਂ ਸਾਂਭ ਲੈਂਦਾ, ਖੀਰੀਆਂ ਹੈਗੀਆਂ, ਚਾਰ ਚਾਰ ਮਹੀਨੇ ਇਹਨਾਂ ਨੂੰ ਸੇਵਾ ਕਰ ਲਓ, ਕੋਈ ਸਾਲ ਦੀ ਆ, ਕੋਈ ਦੋ ਮਹੀਨੇ ਦੀ ਵੱਧ ਆ ਉਮਰ, ਤਿੰਨ ਤਿੰਨ ਚਾਰ ਚਾਰ ਮਹੀਨੇ ਵਧੀਆ ਗੌਰ ਜੀ ਕਰ ਲਓ, ਗਰੋਥ ਹੋਰ ਕਰ ਜਾਣਗੀਆਂ ਤੇ ਸੀਵਨ ਲੈ ਜਾਣਗੀਆਂ ਪੂਰੀਆਂ ਚੰਗੀਆਂ। ਆਹ ਦੇ ਦੇਣੇ ਆ ਵੀਹ ਤੇ ਇੱਕ ਇੱਕੀ ਹਜ਼ਾਰ ਦੀ।
ਮੇਰੇ ਹਿਸਾਬ ਨਾਲ ਕੱਟੀ ਕੱਟਿਆਂ ਵਾਲਿਆਂ ਨੂੰ ਤਾਂ ਪੱਚੀ ਹਜ਼ਾਰ ਦੀ ਹੈ।
ਹਾਂ, ਪੱਚੀ ਹਜ਼ਾਰ ਦੀ ਹੈ ਜੀ। ਆਪਾਂ ਇੱਕ ਜਮਾਂ ਜਾਇਜ਼ ਰੇਟ ਨਾਲ ਗੱਲ ਕੀਤੀ, ਚੱਲ ਵੀ ਕੋਈ ਬੰਦਾ ਪਾਲੇ ਇਹਨਾਂ ਨੂੰ ਵਿਚਾਰਿਆਂ ਨੂੰ।
ਹਾਂ ਹਾਂ
ਆਪਾਂ ਨੂੰ ਬਈ ਇਹ ਮਾਰਜਨ ਇਹਨਾਂ ਤੇ ਹਜ਼ਾਰ ਹਜ਼ਾਰ ਜਾਂ ਸੱਤ ਅੱਠ ਅੱਠ ਸੌ ਰੁਪਈਆ ਰੱਖਿਆ, ਇਹ ਤੋਂ ਨਾ ਕੋਈ ਘਟਾਵੇ।
ਹੂੰ ਸਹੀ ਆ।
ਹੁਣ ਤੁਹਾਡੇ ਵੀ ਸਾਹਮਣੇ ਆ, ਤੁਹਾਨੂੰ ਪਤਾ ਅਗਲਾ ਕਹਿੰਦਾ ਯਾਰ ਹੁਣ ਮੰਗ ਲੈਨੇ ਬਈ ਇਹ ਤਾਂ ਸਤਾਈ ਹਜ਼ਾਰ ਮੰਗ ਲੈਨੇ, ਛੱਡ ਦਿਆਂਗੇ ਦੋ ਹਜ਼ਾਰ, ਉਹਦਾ ਕੋਈ ਫਾਇਦਾ?
ਹਾਂ ਹੂੰ ਜਮਾਂ ਜਾਇਜ਼ ਮੁੱਲ ਆ।
ਜਾਇਜ਼ ਰੇਟ ਆਪਾਂ ਤਾਂ ਗੱਲ ਕੀਤੀ ਹੈ ਜੀ
ਐਡੀ ਕੱਟੀ ਤੁਸੀਂ ਜੇ ਤੁਹਾਡੇ ਕਿਸੇ ਦੇ ਘਰੇ ਹੋਈ ਤਾਂ ਕੱਟਿਆਂ ਨੂੰ ਮੁੱਲ ਲਵਾ ਕੇ ਵੇਖ ਲਓ, ਪੱਚੀ ਹਜ਼ਾਰ ਦੀ ਕੱਟਿਆਂ ਨੇ ਭੱਜ ਕੇ ਲੈ ਜਾਣੀ ਆ। ਪਰ ਬਾਈ ਕਹਿੰਦਾ ਆਪਾਂ ਕੱਟਿਆਂ ਨੂੰ ਨਹੀਂ ਦੇਣੀਆਂ, ਆਪਾਂ ਤਾਂ ਘਰੇ ਰੱਖਣ ਵਾਲੇ ਬੰਦਿਆਂ ਨੂੰ ਦੇਣੀਆਂ ਜਾਇਜ਼ ਮੁੱਲ 'ਚ, ਜੇ ਕੋਈ ਕੱਟੀਆਂ ਸਾਂਭ ਲੇ, ਇਹਨਾਂ ਦੀ ਉਮਰ ਲੰਮੀ ਹੋਵੇ। ਆਹ ਸਤਾਈ ਹਜ਼ਾਰ ਦੀ, ਆਹ ਇੱਕੀ ਹਜ਼ਾਰ, ਵੀਹ ਹਜ਼ਾਰ ਦੀ, ਆਹ ਇੱਕੀ ਹਜ਼ਾਰ ਦੀ, ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਕੱਟੀਆਂ।
ਵੀਹ ਹਜ਼ਾਰ ਦੀ।
ਇਦੂ ਘੱਟ ਮੁੱਲ 'ਚ ਕਿਹਨੇ ਦੇਣੀਆਂ? ਕੱਟਿਆਂ ਵਾਲੇ ਵੀ ਇਦੂ ਮਹਿੰਗੀਆਂ ਲੈ ਜਾਣਗੀਆਂ, ਪਰ ਬਾਈ ਕਹਿੰਦਾ ਆਪਾਂ ਕੱਟਿਆਂ ਨੂੰ ਨਹੀਂ ਦੇਣੀਆਂ, ਕੋਈ ਭੈਣ ਭਰਾ ਘਰੇ ਰੱਖਣ ਦਾ ਚਾਹਵਾਨ ਹੋਵੇ, ਕਿਉਂਕਿ ਹੁਣ ਤੁਹਾਨੂੰ ਵੀ ਪਤਾ ਦਰਮਿਆਨੀ ਮੱਝ ਲੱਖ ਰੁਪਈਏ ਦੀ ਮਿਲਦੀ ਆ, ਤੇ ਅੱਜ ਇਹਨਾਂ ਦਾ ਮੁੱਲ ਕੁਛ ਵੀ ਨਹੀਂ। ਹੋਰ ਡੇਢ ਸਾਲ ਨੂੰ ਇਹਨਾਂ ਨੇ ਤਿਆਰ ਹੋ ਜਾਣਾ। ਤਿੰਨ ਤਿੰਨ ਚਾਰ ਚਾਰ ਮਹੀਨੇ ਵਧੀਆ ਸੇਵਾ ਕਰ ਲਓ, ਦਾਣਾ ਦੱਪਾ ਪਾਓ, ਪੱਠੇ ਪਾਓ, ਬਾਡੀ weight ਹੋਰ ਗੇਨ ਕਰ ਜਾਣਗੀਆਂ, ਗਰੋਥ ਕਰ ਜਾਣਗੀਆਂ, ਸੀਵਨ ਲੈ ਜਾਣਗੀਆਂ। ਕਿਉਂਕਿ ਜਿਹੜਾ ਭੈਣ ਭਰਾ ਵਧੀਆ ਸੇਵਾ ਕਰਦਾ, ਇਹ ਤਾਂ ਖੀਰੀਆਂ ਸੂ ਪੈਂਦੀਆਂ। ਕਿਸੇ ਦੀ ਸਾਲ ਉਮਰ ਆ, ਕਿਸੇ ਦੀ ਬਾਰਾਂ ਮਹੀਨੇ ਆ, ਉਹ ਪਰਲੀ ਮਹੀਨਾ ਇਦੂ ਵੱਧ, ਉਹਦੀ ਤੇਰਾਂ ਕੁ ਮਹੀਨੇ ਉਮਰ ਆ। ਤੇ ਤਿੰਨ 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 ਕੁ ਮਹੀਨੇ ਸਾਂਭ ਲਓਗੇ ਤੇ ਛੱਬੀਆਂ ਛੱਬੀਆਂ ਸਤਾਈਆਂ ਸਤਾਈਆਂ ਮਹੀਨਿਆਂ 'ਚ ਇਹਨਾਂ ਨੇ ਸੂ ਪੈਣਾ, ਕੋਈ ਖੀਰੀ ਸੂ ਪਊ, ਕੋਈ ਦੋਂਦੀ ਸੂ ਪਊਗੀ, ਤੇ ਜਮਾਂ ਜਾਇਜ਼ ਮੁੱਲ ਉਹ।
ਬਾਕੀ ਆ ਪੰਜਾਬ ਦੇ ਹੁਣ ਅੰਕੜੇ ਆਈ ਆ ਬਈ ਪੱਚੀ ਆਪਣੀ ਪੱਚੀ ਲੱਖ ਮੱਝ ਘਟੀ ਐ ਐਤਕੀ ਸਾਲ 'ਚ, ਜਿੰਨੇ ਪੰਜਾਂ ਸਾਲਾਂ 'ਚ ਘਟੀ ਐ ਉਹਨੇ ਐਸ 'ਚ ਘਟੀ ਐ।
ਹਾਂ ਹਾਂ
ਜਿਹੜੀਆਂ ਹੁਣ ਗਾਂਹ ਵਾਲਾ ਆਉਣਾ ਜਦੋਂ ਨੂੰ ਤਿਆਰ ਹੋਣਗੀਆਂ ਤਾਂ ਵੈਸੇ ਹੀ ਮੱਝ ਢਾਈ ਲੱਖ ਦੀ ਹੋ ਜਾਣੀ।
ਹਾਂ ਉਹ ਜਾਨਵਰ ਹੀ ਘੱਟ ਜਾਣੇ ਬਾਈ।
ਹਾਂ, ਜਾਨਵਰ ਹੀ ਘੱਟ ਨੇ, ਵੈਸੇ ਹੀ ਢਾਈ ਲੱਖ ਦੀ ਜਿਹੜੇ ਨੇ ਪਾਲ ਲਈਆਂ, ਉਹਦਾ ਆਪਣੇ ਗੁਣ ਗਾਊਗਾ ਜੀ।
ਹਾਂ, ਹੁਣ ਹੀ ਮੱਝ ਲੱਖ ਸਵਾ ਲੱਖ ਦੀ ਮੱਝ ਮਿਲਦੀ ਆ, ਜੇ ਝੋਟੀ ਲਓਗੇ ਤਾਂ ਡੇਢ ਡੂਢ ਨੂੰ ਜਾਂਦੀ ਸੱਟ।
ਹਾਂ, ਨਾਰਮਲ ਆ ਉਹ ਵੀ, ਉਹ ਵੀ ਬਈ ਤੋਕੜ ਆ, ਸੱਜਰ ਨਹੀਂ ਮਿਲਦੀ ਗੀ।
ਹਾਂ ਹਾਂ ਤੇ ਅੱਜ ਤੋਂ ਤਿੰਨਾਂ ਚਾਰਾਂ ਸਾਲਾਂ ਨੂੰ ਕਿਹੜਾ ਜਾਨਵਰ ਮਿਲਣਾ?
ਹਾਂ, ਤੋਕੜ ਮਿਲਦੀ ਆ। ਹਾਂ ਹਾਂਜੀ।
ਜਮਾਂ ਜਾਇਜ਼ ਜੇ ਭਾਅ ਦੀਆਂ ਤਿੰਨ ਕੱਟੀਆਂ ਸੇਲ ਆ। ਤੁਹਾਨੂੰ ਵੀ ਪਤਾ ਦਿਨੋਂ ਦਿਨ ਮਹਿੰਗਾਈ ਵੱਧਦੀ ਜਾਂਦੀ ਆ, ਪਸ਼ੂ ਬਹੁਤ ਘੱਟ ਗਏ ਆ। ਅੱਗੇ ਆਮ ਹੀ ਹਰੇਕ ਘਰੇ ਪੰਜ ਪੰਜ ਛੇ ਛੇ ਦਸ ਦਸ ਮੱਝਾਂ ਗਾਵਾਂ ਖੜੀਆਂ ਹੁੰਦੀਆਂ ਸੀ, ਤੇ ਹੁਣ ਤਾਂ ਬਾਹਲੇ ਚੰਗੇ ਜ਼ਿਮੀਂਦਾਰ ਦੇ ਘਰੇ ਤਾਂ ਸਟੀਲ ਵਾਲੀਆਂ ਮੱਝਾਂ, ਅਗਲਾ ਕੈਨੀ 'ਚ ਦੁੱਧ ਪਵਾ ਲਿਆਉਂਦਾ ਡੇਅਰੀ ਤੇ ਜਾ ਕੇ, ਤੇ ਚਲੋ ਜੀ ਕੋਈ ਸਾਂਭ ਕੇ ਨਹੀਂ ਰਾਜੀ। ਤੇ ਜੇ ਕੋਈ ਭੈਣ ਭਰਾ ਇਹਨਾਂ ਨੂੰ ਸਾਂਭ ਲੈਂਦਾ ਤੇ ਫੁੱਲ ਪੈਸਿਆਂ ਦੀਆਂ। ਫੋਨ ਨੰਬਰ ਸਕਰੀਨ ਤੇ ਆ। ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਇਦੂ ਘੱਟ ਮੁੱਲ 'ਚ ਤਾਂ ਕੱਟੇ ਵਾਲਿਆਂ ਨੇ ਵੀ ਨਹੀਂ ਦੇਣੀਆਂ, ਕੱਟੇ ਵਾਲਿਆਂ ਕੋਲੋਂ ਵੀ ਇਦੂ ਮੈਂ ਚਾਰ ਹਜ਼ਾਰ ਪੰਜ ਹਜ਼ਾਰ ਮਹਿੰਗੀਆਂ ਮਿਲਣੀਆਂ, ਪਰ ਬਾਈ ਕਹਿੰਦਾ ਆਪਾਂ ਜਿਵੇਂ ਆਈਆਂ ਹਜ਼ਾਰ ਸੱਤ ਅੱਠ ਸੌ ਮਾਰ ਜਾਣਾ ਇਹਨਾਂ ਦੇ ਵਿੱਚੋਂ, ਕਿਉਂਕਿ ਬਾਈ ਸੋਹਣੀਆਂ ਕੱਟੀਆਂ ਲਿਆ ਕੇ ਵੇਚਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।